ਬਾਕਮਾਲ ਅਦਾਕਾਰ Gurchet Chitrkar ਨੂੰ ਉਹਨਾਂ ਦੀਆਂ ਰੰਗਮੰਚੀ ਖੇਤਰ ਦੀਆਂ ਪ੍ਰਾਪਤੀਆਂ ਦੇ ਮੱਦੇਨਜ਼ਰ ਪੰਜਾਬੀ ਸੱਥ ਬਰਵਾਲੀ ਦੇ ਛੱਬੀਵੇਂ ਸਾਲਾਨਾ ਸਮਾਗਮ ਮੌਕੇ ਤੇਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਸਨਮਾਨ ਚਿੰਨ੍ਹ ਦੇ ਤੌਰ ਦੇ ਉੱਤੇ ਭੇਂਟ ਕੀਤਾ ਜਾਂਦਾ ਹੈ।
ਬਣਾ ਲਈ ਹੁਣ ਤੇਰਾ।
ਹਾਸਿਆਂ ਦਾ ਵਣਜਾਰਾ Gurchet Chitrkar। ਪੈਸੇ ਦੀ ਅੰਨ੍ਹੀ ਦੌੜ ਵਿੱਚ ਘੁੰਮਣ ਘੇਰੀਆਂ ਖਾਂਦੀ ਜ਼ਿੰਦਗੀ ਨੂੰ ਕੁਝ ਘੜੀਆਂ ਚਿੰਤਾਵਾਂ ਤੋਂ ਨਿਜਾਤ ਦਿਵਾਉਣ ਦੇ ਲਈ ਜ਼ਿੰਦਗੀ ਵਿੱਚ ਹਾਸਿਆਂ ਦਾ ਹੋਣਾ ਜ਼ਰੂਰੀ ਹੈ। ਪਰੇਸ਼ਾਨੀਆਂ ਅਤੇ ਤਣਾਅ ਤੋਂ ਮੁਕਤ ਰੱਖਣ ਲਈ ਹਾਸਾ ਜ਼ਿੰਦਗੀ ਦੀ ਸਭ ਤੋਂ ਵੱਡੀ ਨਿਆਮਤ ਵੀ ਹੈ ਤੇ ਮਨੁੱਖੀ ਜ਼ਿੰਦਗੀ ਦੀ ਲੋੜ ਵੀ। ਇਸ ਲੋੜ ਨੂੰ ਪੂਰੀ ਕਰਨ ਵਾਲੇ ਅਤੇ ਇਸ ਨਿਆਮਤ ਨੂੰ ਵੰਡਣ ਵਾਲੇ ਸ਼ਖਸ ਦਾ ਨਾਂ ਹੈ Gurchet Chitrkar। Gurchet Chitrkar ਦਾ ਖਿਆਲ ਮਾਤਰ ਹੀ ਸਾਡੇ ਚਿਹਰੇ ਤੇ ਮੁਸਕਰਾਹਟ ਲਿਆ ਦਿੰਦਾ ਹੈ। ਨਜ਼ਾਰੇ ਆਈ ਜਾਂਦੇ ਨੇ, ਨਜ਼ਾਰੇ ਜਾਈ ਜਾਂਦੇ ਨੇ ਵਾਲਾ Gurchet Chitrkar ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ। ਉਸ ਦੀ ਕਲਾ ਨੂੰ ਪਿਆਰ ਕਰਨ ਵਾਲਿਆਂ ਦਾ ਇੱਕ ਵੱਡਾ ਕਾਫਲਾ ਹੈ, ਇੱਕ ਵੱਡਾ ਵਰਗ ਹੈ। ਜੇ ਪਿੰਡਾਂ ਵਾਲੇ ਉਸ ਦੀਆਂ ਸਿੱਧੀਆਂ ਟਕੋਰਾਂ ਨੂੰ ਪਿਆਰ ਕਰਦੇ ਨੇ ਤਾਂ ਸ਼ਹਿਰਾਂ ਵਾਲੇ ਉਸ ਦੇ ਗੁੱਝੇ ਵਿਅੰਗਾਂ ਦੇ ਕਦਰਦਾਨ ਨੇ। ਉਹ ਸਮਾਜਿਕ ਅਤੇ ਰਾਜਨੀਤਿਕ ਕੁਰੀਤੀਆਂ ਤੇ ਬੇਬਾਕੀ ਦੇ ਨਾਲ ਬੋਲਣ ਦਾ ਹੀਆਂ ਰੱਖਦਾ ਹੈ। Gurchet Chitrkar ਬਹੁਪੱਖੀ ਸ਼ਖਸੀਅਤ ਦਾ ਮਾਲਕ ਹੈ। ਉਹ ਨਾਟਕਕਾਰ ਹੈ, ਅਦਾਕਾਰ ਹੈ ਤੇ ਚਿੱਤਰਕਾਰ ਹੈ। ਬਤੌਰ ਚਿੱਤਰਕਾਰ ਉਸਨੇ ਪੰਜ ਹਜ਼ਾਰ ਪੇਂਟਿੰਗ ਬਣਾਈਆਂ। ਉਸ ਦੀਆਂ ਬਣਾਈਆਂ ਪੇਂਟਿੰਗਾਂ ਵਿੱਚੋਂ ਕੁਝ ਪੇਂਟਿੰਗਾਂ ਤੀਹ ਹਜ਼ਾਰ ਰੁਪਏ ਤੱਕ ਵਿਕੀਆਂ। Gurchet Chitrkar ਨੇ ਇੰਡੀਆ ਲੈਵਲ ਤੇ ਚਿੱਤਰਕਾਰੀ ਦੇ ਵਿੱਚ ਕਈ ਗੋਲਡ ਮੈਡਲ ਜਿੱਤੇ। ਮਾਤਾ ਬਲਬੀਰ ਕੌਰ ਤੇ ਪਿਤਾ ਕਰਨੈਲ ਸਿੰਘ ਦੇ ਇਸ ਲਾਡਲੇ ਪੁੱਤ ਦੀ ਜਨਮ ਭੂਮੀ ਪਿੰਡ ਈਰਵਾਲ, ਜ਼ਿਲ੍ਹਾ ਸੰਗਰੂਰ ਹੈ। ਉਸਨੇ ਸੱਤਵੀਂ ਕਲਾਸ ਤੋਂ ਰੰਗਮੰਚ ਕਰਨਾ ਸ਼ੁਰੂ ਕੀਤਾ। ਉਸ ਨੂੰ ਮਾਣ ਹੈ ਕਿ ਪੰਜਾਬ ਦੇ ਲੋਕ ਉਸ ਨੂੰ ਟੈਲੀ ਫਿਲਮਾਂ ਦਾ ਜਨਮਦਾਤਾ ਮੰਨਦੇ ਨੇ, ਜਿਸ ਨੇ ਆਪਣੀ ਪਹਿਲੀ ਟੈਲੀ ਫਿਲਮ ਸੰਦੂਕ 'ਚ ਬੰਦੂਕ ਨਾਲ ਪੂਰੇ ਪੰਜਾਬ ਵਿੱਚ ਤਰਥੱਲੀ ਮਚਾ ਦਿੱਤੀ। ਇਸ ਤੋਂ ਬਾਅਦ ਫੈਮਿਲੀ ਚਾਰ ਸੌ ਵੀਹ ਅਤੇ ਹੋਰ ਫਿਲਮਾਂ ਦੀ ਇੱਕ ਲੰਬੀ ਸੂਚੀ ਹੈ। ਕਲਾ ਦੇ ਇਸ ਦੀਵਾਨੇ ਨੇ ਕਲਾ ਨੂੰ ਅਪਣਾਉਣ ਲਈ ਪੁਲਿਸ ਦੀ ਨੌਕਰੀ ਤੱਕ ਛੱਡ ਦਿੱਤੀ ਅਤੇ ਇਸ ਲਾਈਨ ਨੂੰ ਚੁਣਿਆ। Gurchet Chitrkar Punjabi cinema ਦਾ ਇੱਕ ਜਾਣਿਆ ਪਹਿਚਾਣਿਆ ਤੇ ਚਰਚਿਤ ਚਿਹਰਾ ਹੈ, ਜਿਸ ਨੇ ਕਿੰਨੀਆਂ ਹੀ ਪੰਜਾਬੀ ਫਿਲਮਾਂ ਦੇ ਵਿੱਚ ਵੱਖੋ ਵੱਖਰੇ ਕਿਰਦਾਰ ਨਿਭਾਏ ਹਨ। Gurchet Chitrkar ਦੀ ਕਲਾ, ਮਿਹਨਤ ਅਤੇ ਸਮਰਪਣ ਭਾਵਨਾ ਨੂੰ ਸਾਡਾ ਸਲਾਮ ਹੈ। ਪੰਜਾਬੀ ਸੱਥ ਬਰਵਾਲੀ ਆਪਣੀ ਛੱਬੀਵੀਂ ਵਰ੍ਹੇਵਾਰ ਪਰਿਆ ਦੇ ਸਮਾਗਮ ਮੌਕੇ ਬੇਹੱਦ ਮਾਣ ਦੇ ਨਾਲ ਬਾਪੂ ਸੱਜਣ ਸਿੰਘ ਗਰੇਵਾਲ ਯਾਦਗਾਰੀ ਪੁਰਸਕਾਰ ਦੇ ਨਾਲ ਸਨਮਾਨਿਤ ਕਰਦੇ ਹੋਏ ਦਿਲੋਂ ਮਾਣ ਮਹਿਸੂਸ ਕਰਦਾ ਹੈ।
ਸ਼ੁਕਰੀਆ। ਮੈਂ ਸਰਦਾਰ ਗੁਰਮਿੰਦਰ ਸਿੰਘ ਜੀ ਗਰੇਵਾਲ ਸਾਹਿਬ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ, ਅ, ਰਾਮਦਾਸ ਬੰਗੜ ਹੋਰਾਂ ਨੂੰ, ਕਿ ਕਿਰਪਾ ਕਰਕੇ ਇਸ ਸਨਮਾਨ ਦੇ ਵਿੱਚ ਸ਼ਾਮਲ ਹੋਣ। ਅ, ਗੁਰਮਿੰਦਰ ਗਰੇਵਾਲ ਜੀ ਅ, ਬਹੁਤ ਨਟੇਰੀ ਅ, ਸ਼ਖਸੀਅਤ ਨੇ ਸਾਡੇ ਕੋਲ, ਕਲਾ ਦੇ ਕਦਰਦਾਨ ਨੇ। ਬਹੁਤ ਲੰਬਾ ਸਮਾਂ ਜਿਹੜਾ ਹੈ ਉਹ ਦਾ ਟ੍ਰਿਬਿਊਨ ਅ, ਪੁਲਿਸ ਡਿਸਟ੍ਰਿਕਟ ਖੰਨਾ ਨੂੰ ਰਿਪਰੈਜ਼ੈਂਟ ਕਰਦੇ ਰਹੇ ਨੇ ਪੇਪਰ ਵੱਲੋਂ, ਤੇ ਅੱਜ ਕੱਲ੍ਹ ਜਿਹੜਾ ਹੈ ਉਹ ਬੀਬੀਸੀ ਪੰਜਾਬੀ ਦੇ ਨਾਲ ਵਾਬਸਤਾ ਨੇ। ਤੇ ਮੈਂ ਗੁਜ਼ਾਰਿਸ਼ ਕਰਾਂਗਾ ਕਿ ਇਸ ਪਾਸਿਓਂ ਮਾਮਾ ਜੀ ਹੋਰੀ ਆ ਜਾਣ, ਬੈਨੀਪਾਲ ਸਾਹਿਬ ਆ ਜਾਣ, ਅਹ ਢਿੱਲੋਂ ਸਾਹਿਬ ਤੁਸੀਂ ਪਲੀਜ਼, ਕੁਹਾੜਾ ਸਾਹਿਬ ਆ ਜਾਣ। ਕੁਹਾੜਾ ਸਾਹਿਬ ਉਹਨਾਂ ਦਾ ਉਹਨਾਂ ਦੇ ਆਪਣੇ ਉਹਨਾਂ ਦਾ ਪਿਆ ਹੈ ਸਮਾਜ ਦਾ ਜਿਹੜਾ ਹੈ ਸਨਮਾਨ, ਇਸ ਕਰਕੇ ਮੈਂ ਅਹ, ਢਿੱਲੋਂ ਸਾਹਿਬ ਦੀ ਮਿਸਿਸ ਉਹਨਾਂ ਨੂੰ ਬੇਨਤੀ ਕਰਾਂਗਾ, ਡਾਕਟਰ ਹਰਪਿੰਦਰ ਜੀ ਹੋਰਾਂ ਨੂੰ, ਪਲੀਜ਼। ਡਾਕਟਰ ਹਰਪਿੰਦਰ ਜੀ ਆ ਜਾਓ, ਪਲੀਜ਼ ਆ ਜਾਓ। ਜ਼ੋਰਦਾਰ ਤਾੜੀਆਂ ਮਾਰਦੀ ਆਪਾਂ। ਹੁਣ ਤੱਕ ਜਿਸ ਸ਼ਖਸ ਨੂੰ ਜਿਹੜਾ ਹੈ ਆਪਾਂ ਨੇ ਕਿੰਨੀਆਂ ਵੀਟੀਵੀਆਂ 'ਚ ਦੇਖਿਆ, ਆ ਬੀਬੀ ਉਹਨਾਂ ਨੂੰ ਭੁੱਲਦੀ ਨਹੀਂ ਹੋਣੀ, ਸੰਦੂਕ 'ਚ ਬੰਦੂਕ, ਫੈਮਿਲੀ ਚਾਰ ਸੌ ਵੀਹ, ਫੈਮਿਲੀ ਚਾਰ ਸੌ ਇੱਕੀ, ਬਾਈ, ਤੇਈ, ਚਾਲੀ ਪੰਤਾਲੀ ਫੈਮਲੀਆਂ ਤੱਕ ਚਲੇ ਗਿਆ Gurchet Chitrkar. ਹਿਮਾਚਲ ਸ਼ੂਟਿੰਗ ਕਰ ਰਿਹਾ ਸੀ ਭਰਾ, ਤੇ ਮੈਂ ਬੇਨਤੀ ਕੀਤੀ, ਕਹਿੰਦਾ ਰਾਜਵਿੰਦਰ ਤੁਹਾਡਾ ਹੁਕਮ ਸਿਰ ਮੱਥੇ, ਤੇ ਸਾਡੇ ਲਈ ਜਿਹੜਾ ਹੈ ਅੱਜ ਵੱਡਾ ਮਾਣ ਦਾ।